ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕੁੜੀ ਪੇਕੇ ਪਰਿਵਾਰ 'ਚ ਸੀ, ਪੇਕੇ ਭਾਗ ਲੱਗੇ ਹੋਏ ਸੀ, ਉਹ ਸਹੁਰੇ ਚਲੀ ਗਈ, ਸਹੁਰਿਆਂ ਦਾ ਕੰਮ ਵੱਧ ਗਿਆ, ਪਿੱਛੇ ਕੰਮ ਘਟ ਗਿਆ, ਐ ਕਿਉਂ ਹੁੰਦਾ?
ਤਿੰਨ ਗ੍ਰਹਿਾਂ ਦੀ ਯੁਤੀ ਹੁੰਦੀ ਆ, ਸੂਰਜ, ਬੁੱਧ, ਸ਼ੁੱਕਰ। ਜਿਹਦੀ ਵੀ ਜਨਮ ਪੱਤਰੀ 'ਚ ਹੋਊਗਾ, ਉਹ ਕੁੜੀ ਦੇ ਪੈਰ ਜਦੋਂ ਘਰ ਤੋਂ ਜਾਣਗੇ, ਉਹ ਪਿੱਛੇ ਖਾਲੀ ਅਗਲਾ ਭਰਨਾ ਸ਼ੁਰੂ ਹੋ ਜਾਊ।
ਸੱਚੀ ਹੋਊਗਾ? ਹੁੰਦਾ?
ਇੱਕ ਸੌ ਇੱਕ ਪਰਸੈਂਟ ਹੁੰਦਾ ਜੀ, ਇੱਕ ਸੌ ਇੱਕ ਪਰਸੈਂਟ ਹੁੰਦਾ।
ਕੀ ਜੋਤਿਸ਼ ਇਹ ਤੈਅ ਕਰ ਸਕਦਾ ਵੀ ਮੁੰਡਾ ਹੋਊਗਾ ਜਾਂ ਕੁੜੀ ਹੋਊ?
ਤੁਹਾਡੇ ਮੰਨ ਲਓ ਕਿ ਤੁਹਾਡੇ ਕੇਤੂ ਪੰਜਵੇਂ ਬੈਠਾ ਹੈ, ਮੰਨ ਲਓ ਤੁਹਾਡੇ ਕੇਤੂ ਲਗਨ ਚ ਆਇਆ, ਤਾਂ ਕੇਤੂ ਜਦੋਂ ਲਗਨ ਚ ਆਉਂਦਾ ਉਦੋਂ ਮੁੰਡਾ ਹੀ ਹੁੰਦਾ।
ਕਿਸੇ ਨੂੰ ਵਸ 'ਚ ਕੀਤਾ ਜਾ ਸਕਦਾ?
ਇਹ ਤਾਂ ਵਹਿਮ ਹੈ ਪੂਰਾ, ਦਿਮਾਗ ਖਰਾਬ ਕਰਨ ਵਾਲੀਆਂ ਗੱਲਾਂ ਕੀਤੀ ਆ।
ਲਾਲ ਜਿਹਾ ਕੱਪੜਾ ਉੱਤੇ ਖੋਪਾ ਰੱਖਿਆ, ਨੇੜੇ ਤੇੜੇ ਤਿੰਨ ਚਾਰ ਲੱਡੂ ਰੱਖੇ, ਕਹਿੰਦੇ ਉੱਤੋਂ ਟੱਪ ਜਾਓ ਬਰਬਾਦ ਹੋ ਜਾਓਗੇ।
ਅੱਛਾ, ਉਹਨਾਂ ਉਹਨਾਂ ਦੇ ਨਾ ਜਿਹੜੀਆਂ ਇਦਾਂ ਕਰਦੀਆਂ ਨਾ, ਉਹਨਾਂ ਦੇ ਘਰ ਜਾ ਕੇ ਮਾੜਾ ਜਿਹਾ ਦੇਖਿਓ ਕੀ ਹਾਲ ਆ। ਉਹ ਸਗਾ ਜੀ ਨਾ ਉਹੀ ਕਹਿੰਦੇ ਆ ਨਾ ਕਿ ਜਦੋਂ ਅਸੀਂ ਟੋਆ ਦੂਜੇ ਲਈ ਪੱਟਦੇ ਆ, ਪਹਿਲਾਂ ਆਪ ਗਿਰਦੇ ਆ।
ਟੇਵਾ ਦੇਖ ਕੇ ਦੱਸਿਆ ਜਾ ਸਕਦਾ ਵੀ ਜੇ ਇਹਦੇ ਨਾਲ ਵਿਆਹ ਹੋਊਗਾ ਤੇ ਇਹਦੀ ਮੌਤ ਹੋ ਜਾਊ?
ਨਹੀਂ ਨਾ, ਇਹ ਕਿਵੇਂ ਦੱਸ ਦੂ ਕੋਈ ਵੀ ਇਹਦੀ ਮੌਤ ਹੋ ਜਾਊ?
ਨਹੀਂ।
ਉਹਦੀ ਇਹਦੇ ਮਤਲਬ ਕਿ ਉਹਦੀ ਜ਼ਿੰਦਗੀ ਦੇ ਵਿੱਚ ਉਹਨੇ ਜੇ ਕੁਦਰਤ ਨੇ ਇਦਾਂ ਲਿਖੀ ਆਈ ਆ, ਫਿਰ ਤਾਂ ਉਹਨੇ ਆਉਣਾ ਹੀ ਸੀ ਤੇ ਉਹ ਕਾਰਨ ਬਣਨਾ ਸੀ। ਇੱਕ ਕਾਰਨ ਹੀ ਬਣਦੀਆਂ ਚੀਜ਼ਾਂ। ਫਿਰ ਐ ਕਿਵੇਂ ਇਹਨੇ ਆ ਕੇ ਇੱਕ ਨੇ ਦੂਜੇ ਨੂੰ ਮਾਰਤਾ ਬਈ? ਜੇ ਫਿਰ ਵੀ ਮੰਗਲ ਦਾ ਵਹਿਮ ਹੋਵੇ ਮੰਗਲੀਕ ਦਾ, ਤਾਂ ਦੋ ਵਾਰ ਉਹਦਾ ਵਿਆਹ ਕਰ ਦੋ।
ਦੋ ਵਾਰ ਕਿਵੇਂ?
ਜਿਵੇਂ ਹੁਣ ਮੰਨ ਲਓ ਕਿ ਆਪਾਂ ਆਨੰਦ ਕਾਰਜ ਕੀਤੇ ਆ, ਇੱਕ ਵਾਰ ਹੋ ਗਿਆ, ਤੇ ਦੂਜੀ ਵਾਰ ਜਾ ਕੇ ਫੇਰ ਇੱਕ ਵਾਰ ਕਿਤੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰ ਦੋ, ਜਾਂ ਹੋਰ ਕਿਸੇ ਰੀਤੀ ਰਿਵਾਜ ਨਾਲ ਕਰ।
ਉਹਦੇ ਨਾਲ ਕੀ ਹੁੰਦਾ?
ਉਹ ਕਹਿੰਦੇ ਆ ਨਾ ਮੰਗਲੀਕ ਦਾ ਕਿ ਤੇਰੇ ਦੋ ਵਿਆਹ ਹੋ ਜਾਣੇ ਆ, ਜੇ ਮੰਗਲੀਕ ਨੂੰ ਮੰਗਲੀਕ ਨਾਲ ਨਾ ਕਰਾਇਆ ਤਾਂ। ਕਹਿੰਦੀ ਆ ਆਪਸ ਚ ਹੀ ਕਰ ਲਓ ਦੋ ਵਿਆਹ ਫਿਰ।
ਤੁਸੀਂ ਤਾਂ ਉਪਾਅ ਕਰਨ ਵਾਲਿਆਂ ਦਾ ਕੰਮ ਬੰਦ ਕਰੋਗੇ ਮੈਨੂੰ ਲੱਗਦਾ। ਤੁਸੀਂ ਫਿਊਚਰ ਦੱਸ ਸਕਦੇ ਹੋ ਬੰਦਿਆਂ ਦੇ? ਜਿਹੜਾ ਜੋਤਸ਼ੀ ਹੁੰਦਾ ਉਹ ਉਹਨੂੰ ਦੱਸ ਸਕਦਾ ਕਿ ਕੀ ਵਾਪਰੂਗਾ ਤੇਰੇ ਨਾਲ?
ਵਕਤ ਕਿੱਦਾਂ ਦਾ ਹੈ, ਕੀ ਕਰਨਾ ਹੈ, ਕਿੱਥੇ ਸੰਭਲਣਾ ਹੈ, ਕਿੱਥੇ ਭੱਜਣਾ ਹੈ, ਕਿੱਥੇ ਦੌੜਨਾ ਹੈ, ਕਿੱਥੇ ਠਹਿਰਨਾ ਹੈ, ਆਹ ਚੀਜ਼ ਜੋਤਸ਼ੀ ਦੱਸ ਸਕਦਾ।
ਨੁਕਸਾਨ ਹੋ ਸਕਦਾ, ਐਕਸੀਡੈਂਟ ਹੋ ਸਕਦਾ, ਇਹ ਪ੍ਰੈਡਿਕਟ ਕੀਤਾ
ਇੱਕ ਸੌ ਇੱਕ ਪਰਸੈਂਟ, ਇੱਕ ਸੌ ਇੱਕ ਪਰਸੈਂਟ ਪ੍ਰੈਡਿਕਸ਼ਨ ਹੁੰਦੀ ਹੈ। ਮੰਨ ਲਓ ਕਿਸੇ ਤੇ ਮੰਗਲ ਛੇ ਆਇਆ ਵਰਸ਼ ਕੁੰਡਲੀ 'ਚ, ਤਾਂ ਉਹਨੂੰ ਕਿਹਾ ਜਾਂਦਾ ਬਾਈ ਇਸ ਸਾਲ ਮਿੱਠਾ ਨਾ ਦੇਈਂ, ਇਸ ਸਾਲ ਸੈਲੀਬ੍ਰੇਸ਼ਨ ਨਾ ਕਰੀਂ। ਤਾਂ ਕਈ ਲੋਕ ਦੁਬਾਰਾ ਪੁੱਛਦੇ ਆ, ਲੈ ਹੁਣ ਏਦਾਂ ਕਿਵੇਂ ਜੇ ਡੱਬਾ ਆ ਗਿਆ ਕੀ ਕਰਾਂਗੇ ਫਿਰ ਉੱਥੇ ਚੜਾਉਂਦੇ ਆ। ਮੈਂ ਕਹਿੰਦੀ ਆ ਕਰਕੇ ਵੇਖ ਲਓ, ਕਰ ਲਓ ਫਿਰ, ਚੜਾ ਲਓ ਫਿਰ।
ਕਿਸੇ ਨੂੰ ਮਿੱਠਾ ਦੇਣ ਨਾਲ, ਮਠਿਆਈ ਦੇਣ ਨਾਲ ਨੁਕਸਾਨ ਕਿਵੇਂ ਹੋ ਸਕਦਾ?
ਐਵੇਂ ਕਿਵੇਂ ਕਿਸੇ ਨੂੰ ਮਠਿਆਈ ਦੇਣਾ?
ਕਿਵੇਂ?
ਜੱਟਾਂ ਵਾਲੀ ਗੱਲ ਹੈ ਸਿੱਧੀ। ਜਦੋਂ ਅਸੀਂ ਗ੍ਰਹਿਾਂ ਦੇ ਖਿਲਾਫ ਜਾਂਦੇ ਆ, ਸਾਨੂੰ ਨਾਲ ਹੀ ਰਿਜ਼ਲਟ ਮਿਲਦੇ ਆ। ਫੇਰ ਨਾ ਤੇ ਉਹ ਤੁਹਾਡੇ ਮਾਮੇ ਦਾ ਮੁੰਡਾ ਹੈ ਕੋਈ ਗ੍ਰਹਿ, ਨਾ ਤੁਹਾਡਾ ਪੰਡਤਾਂ ਨੇ ਉਹ ਖਰੀਦ ਕੇ ਰੱਖੇ ਆ, ਤੇ ਨਾ ਹੀ ਉਹਦੇ ਲਈ ਕੁਝ ਕਰ ਸਕਦੇ ਆ। ਹੁਣ ਸ਼ਨੀ ਕੀ ਹੈ? ਸੱਪ ਹੈ, ਜੱਜ ਹੈ। ਤੁਸੀਂ ਕਿਸੇ ਮਜ਼ਦੂਰ ਦਾ ਪੈਸਾ ਰੱਖੋ, ਤੁਸੀਂ ਕਿਸੇ ਨਾਲ ਧੋਖਾ ਕਰੋ, ਤੁਸੀਂ ਆਪਣੇ ਘਰ ਦੇ ਨੌਕਰ ਦੀ ਪੇ ਦੱਬ ਲਓ, ਲੈ ਸ਼ਨੀ ਨਾਲ ਹੀ ਸਿਆਪਾ ਕਰ ਦੂ ਤੁਹਾਡਾ। ਇਨਸਟਰਕਸ਼ਨ ਫੋਲੋ ਰੱਖੋ ਨਾਲ ਹੀ।
ਤੁਰੰਤ
ਮੈਂ ਕਹਿੰਦੀ ਹਾਂ ਤੁਸੀਂ ਕਰਕੇ ਦੇਖੋ। ਜਿਵੇਂ ਆਰਟੀਫਿਸ਼ੀਅਲ ਫੁੱਲ ਵੀ ਨਹੀਂ ਰੱਖਣੇ ਚਾਹੀਦੇ, ਨਹੀਂ ਬਿਲਕੁਲ ਨਹੀਂ ਰੱਖਣੇ ਚਾਹੀਦੇ ਘਰ 'ਚ।
ਨਹੀਂ, ਘਰ 'ਚ
ਆਰਟੀਫਿਸ਼ੀਅਲ ਫੁੱਲ ਰੱਖਣ ਨਾਲ ਜ਼ਿੰਦਗੀ ਹੋਈ ਆਰਟੀਫਿਸ਼ੀਅਲ ਦਿਖਾਵੇ ਦੀ ਹੋ ਜਾਂਦੀ ਹੈ। ਬੰਦਾ ਅੰਦਰੋਂ ਪਰੇਸ਼ਾਨ, ਰਾਤਾਂ ਨੂੰ ਉੱਠ ਖੜੂਗਾ, ਦਿਮਾਗ ਤੇ ਇਹੋ ਜਿਹਾ ਲੋਡ ਕਿਸੇ ਦੀਆਂ ਗੱਲਾਂ ਦਾ ਪੈਂਦਾ ਹੈ ਨਾ ਕਿ ਬੰਦਾ ਸੋਚੀ ਜਾਂਦਾ ਆਹ ਕਿਉਂ, ਉਹ ਕਿਉਂ।
ਜੇਲ੍ਹ ਅਵੋਇਡ ਕੀਤੀ ਜਾ ਸਕਦੀ ਹੈ?
ਚਾਂਦੀ ਦੀ ਗੋਲੀ ਰੱਖ ਲੈ ਕੋਲ ਚਾਰ ਗ੍ਰਾਮ ਦੀ, ਠੀਕ, ਤੇ ਆਉਂਦਾ ਜਾਂਦਾ ਕੁੱਤਿਆਂ ਨੂੰ ਖਾਣਾ ਪਾਈ ਜਾਈਂ, ਲੈ ਤੇਰੇ ਤੇ ਪਰਚਾ ਹੋ ਗਿਆ ਤਾਂ ਕਹੀ।
ਤੁਸੀਂ ਜੱਸੀ ਮਾਨ, ਮਾਨਾਂ ਦੀ ਕੁੜੀ ਇਸ ਕੰਮ 'ਚ ਕਿਵੇਂ ਆ ਗਈ?
ਸਾਡੇ ਮੁਲਕ 'ਚ ਜੋਤਿਸ਼ ਵਿਗਿਆਨ ਦੀ ਥਾਂ ਤੇ ਧਾਰਮਿਕ ਆਸਥਾ ਦੇ ਨਾਲ ਜੋੜਿਆ ਜਾਂਦਾ ਹੈ। ਇਸ ਕਰਕੇ ਬਹੁਤ ਵੱਡਾ ਹਿੱਸਾ ਜੋਤਿਸ਼ ਨੂੰ ਨਹੀਂ ਮੰਨਦਾ ਜਾਂ ਉਹਦੇ ਤੇ ਕਿੰਤੂ ਪਰੰਤੂ ਤੇ ਸਵਾਲ ਕਰਦਾ ਹੈ। ਪਿਛਲੇ ਕੁਝ ਸਾਲਾਂ ਦੌਰਾਨ ਪੰਜਾਬੀ ਸਿੱਖ ਬਰਾਦਰੀ ਚੋਂ, ਸਿੱਖ ਸਿੱਖਾਂ ਚੋਂ ਜਾਂ ਅੱਗੇ ਕਹੀਏ ਤੇ ਜੱਟਾਂ ਚੋਂ ਵੀ ਤੁਹਾਨੂੰ ਬਹੁਤ ਸਾਰੇ ਬੰਦੇ ਜੋਤਿਸ਼ 'ਚ ਮੰਨਣ ਵਾਲੇ ਜਾਂ ਨਾ ਮੰਨਣ ਤੇ ਗੱਲ ਕਰਨ ਵਾਲੇ ਮਿਲਣਗੇ। ਪਰ ਮੈਂ ਪਹਿਲੀ ਵਾਰ ਕਿਸੇ ਐਸੇ ਜੋਤਿਸ਼ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਜੋ ਆਪ ਸਿੱਖ ਪਰਿਵਾਰ ਤੋਂ ਤੇ ਜੱਟ ਪਰਿਵਾਰ ਤੋਂ ਬਿਲੋਂਗ ਕਰਦੇ ਆ। ਅੱਜ ਉਹਨਾਂ ਨੂੰ ਸਿੱਧੇ ਤੇ ਸਪਸ਼ਟ ਸਵਾਲ ਕਰਾਂਗੇ ਕਿ ਆਖਰ ਇਹ ਵਿਗਿਆਨ ਹੈ ਕਿ ਧਾਰਮਿਕ ਆਸਥਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ, ਸਾਡੀਆਂ ਜ਼ਿੰਦਗੀਆਂ ਦੇ ਉੱਤੇ ਕਿਵੇਂ ਅਸਰ ਪਾਉਂਦਾ ਹੈ, ਨਛੱਤਰ ਕੀ ਹੁੰਦੇ ਹੈ, ਇਹਦੀ ਪਰਿਭਾਸ਼ਾ ਕੀ ਹੈ, ਜਿਹੜੇ ਗ੍ਰਹਿਾਂ ਤੋਂ ਡਰਾਇਆ ਜਾਂਦਾ ਹੈ ਕਿ ਮੰਗਲ ਤੋਂ ਤਾਂ ਖਾਸ ਤੌਰ ਤੇ ਸ਼ਨੀ ਤੋਂ ਡਰਾਇਆ ਜਾਂਦਾ ਹੈ, ਇਹ ਡਰ ਕਿਉਂ ਪੈਦਾ ਹੁੰਦੇ ਹੈ, ਮੰਗਲੀਕ ਕੌਣ ਹੁੰਦਾ ਹੈ। ਬਹੁਤ ਸਾਰੇ ਐਸੇ ਸਵਾਲ ਜਿਹੜੇ ਰੋਜ਼ਮਰਾ ਦੀ ਜ਼ਿੰਦਗੀ 'ਚ ਤੁਸੀਂ ਤੇ ਮੈਂ ਸੁਣਦੇ ਹਾਂ, ਕਰਦੇ ਹਾਂ, ਕਈ ਮੰਨਦੇ ਹਾਂ, ਕਈ ਇਗਨੋਰ ਕਰਦੇ ਹਾਂ। ਅੱਜ ਗੱਲਬਾਤ ਕਰਾਂਗੇ ਜੱਸੀ ਮਾਨ ਜੀ, ਪੰਜਾਬ ਦੇ ਸਭ ਤੋਂ ਵੱਡੇ ਜੋਤਿਸ਼ ਨੇ ਜਿਹੜੇ ਇਸ ਇੰਡਸਟਰੀ ਦੇ ਵਿੱਚ ਜਿਨ੍ਹਾਂ ਨੂੰ ਸੀਰੀਅਸਲੀ ਲਿਆ ਜਾਂਦਾ, ਪਹਿਰੇ ਔਰ ਸ਼ਰੇਆਮ ਹੀ ਕਹਿੰਦੇ ਆ ਕਿ ਮੈਂ ਜੱਟ ਪਰਿਵਾਰ ਤੋਂ ਉੱਠ ਕੇ ਇਸ ਕੰਮ 'ਚ ਹਾਂ, ਤਾਂ ਕਿਉਂ ਇਹਦਾ ਜਵਾਬ ਲਵਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਹੋ ਤੁਸੀਂ?
ਹਾਂਜੀ, ਵਧੀਆ ਜੀ, ਵਧੀਆ ਸਿਮਰਜੋਤ, ਠੀਕ ਠਾਕ।
ਤੁਸੀਂ ਜੱਸੀ ਮਾਨ, ਮਾਨਾਂ ਦੀ ਕੁੜੀ, ਇਸ ਕੰਮ 'ਚ ਕਿਵੇਂ ਆ ਗਏ?
ਅਸਲ ਦੇ ਵਿੱਚ ਇਹ ਇੱਕ ਮਤਲਬ ਪ੍ਰੈਕਟੀਕਲੀ ਤੌਰ ਤੇ ਹੋਇਆ, ਕਿਉਂਕਿ ਮੈਂ ਤੋਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮੈਂ ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਸੀ ਤੇ ਮੈਂ ਜੌਬ ਕਰਦੀ ਸੀ, ਬੜੇ ਵਧੀਆ ਆਰਾਮ ਨਾਲ ਚੱਲਦੀ ਸੀ ਜੌਬ, ਬੈਂਕ 'ਚ ਜੌਬ ਕਰਦੀ ਸੀ। ਤਾਂ ਕੀ ਹੋਇਆ, ਮੇਰੇ ਇਨ-ਲਾਜ਼ ਕਾਫੀ ਮੰਨਦੇ ਆ ਐਸਟ੍ਰੋਲੋਜੀ ਨੂੰ, ਮੇਰੀ ਸੱਸ ਬਹੁਤ ਮੰਨਦੇ ਆ, ਤੇ ਉਹਨਾਂ ਨੇ ਏਦਾਂ ਹੀ ਮੈਂ ਦੱਸਿਆ ਪਹਿਲਾਂ ਵੀ ਕਿ ਮੈਂ ਜੋਤਸ਼ੀ ਕੋਲ ਗਈ ਕਿਸੇ ਕੋਲ, ਤੇ ਉਹਨੇ ਕਿਹਾ, ਮਤਲਬ ਮੈਂ ਇਹ ਮੰਨਦੀ ਆ, ਹੁਣ ਮੈਂ ਬਹੁਤ ਸਟਰੋਂਗਲੀ ਮੰਨਦੀ ਆ ਕਿ ਹਰ ਚੀਜ਼ ਦਾ ਵਕਤ ਹੈ। ਤੇ ਉਹਨੇ ਇਹੀ ਚੀਜ਼ ਦੱਸਿਆ ਕਿ ਹਜੇ ਵਕਤ ਨਹੀਂ ਆ, ਜਦੋਂ ਵਕਤ ਆਇਆ ਉਦੋਂ ਸਭ ਕੁਝ ਠੀਕ ਹੋ ਜਾਊਗਾ। ਪਰ ਮੈਂ ਤਾਂ ਜੋਤਸ਼ੀ ਤੋਂ ਇਹ ਪੁੱਛਣ ਜਾਂਦੀ ਸੀ ਨਾ ਕਿ ਕਦੋਂ ਹੋਏਗਾ, ਹੋ ਜਵੇ, ਤੂੰ ਦੱਸ ਹੋ ਜਵੇ, ਇਹ ਕੰਮ ਮੇਰਾ ਹੋ ਜਵੇ। ਆਮ ਤੌਰ ਤੇ ਆਪਾਂ ਜੋਤਸ਼ੀ ਕੋਲੇ ਪੁੱਛਣ ਜਾਂਦੇ ਹਾਂ ਕਿ ਸਾਡਾ ਜੀ ਕੰਮ ਕਰ ਦੋ, ਹਨਾ। ਤਾਂ ਮੈਂ ਉਹਨੂੰ ਕਿਹਾ ਸਾਡਾ ਬਾਹਰ ਦਾ ਬਣ ਜਾਵੇ, ਬਸ ਤੂੰ ਐਂ ਕਰ ਦੇ ਕੁਛ। ਤੇ ਉਹਨੇ ਕਹਿਣਾ ਬਣ ਜੂਗਾ, ਬਸ ਬਣ ਜੂਗਾ। ਚਲੋ ਬਣਿਆ ਤੇ ਹੈ ਨਹੀਂ, ਪਰ ਉਹਨੇ ਮੈਨੂੰ ਇੱਕ ਗੱਲ ਜਿਹੜੀ ਬਹੁਤ ਸਟਰੋਂਗਲੀ ਕਹੀ ਕਿ ਜਦੋਂ ਤੇਰੇ ਬੇਟਾ ਹੋਇਆ ਜਾਂ ਦੋ ਹਜ਼ਾਰ ਛੇ ਤੋਂ ਬਾਅਦ ਤੇਰੇ ਵਧੀਆ ਹੋ ਜਾਊਗਾ ਸਾਰਾ ਕੁਝ, ਘਰ ਬਣੂ, ਮਕਾਨ ਬਣੂ, ਆਹ ਬਣੂ, ਉਹ ਬਣੂ। ਤਾਂ ਚਲੋ ਉਹ ਚੀਜ਼ਾਂ ਹੋਈਆਂ। ਮੈਂ ਉਹਦੇ ਕੋਲ ਗਈ ਤੇ ਮੈਂ ਕਿਹਾ ਵੀ ਕੁਛ ਨਹੀਂ ਹੋਇਆ ਤੇ ਤੂੰ ਆਹ ਤੇ ਜ਼ਰੂਰ ਹੋ ਗਿਆ। ਤੇ ਉਹਨੇ ਮੈਨੂੰ ਦੱਸਿਆ ਕਿ ਇਹ ਐਸਟ੍ਰੋਲੋਜੀ ਕਰਕੇ ਹੋਇਆ, ਆਹ ਗ੍ਰਹਿ ਦੀ ਦਸ਼ਾ ਚੱਲੀ, ਇਸ ਕਰਕੇ ਆਹ ਹੋਇਆ। ਮੈਂ ਉਹਨੂੰ ਦੱਸਿਆ ਵੀ ਅੱਛਾ ਇਹਦੇ ਕਰਕੇ ਹੋਇਆ। ਉਹ ਕਹਿੰਦਾ ਹਾਂ। ਮੈਂ ਕਿਹਾ ਇਹ ਕੀ ਕਰਦੇ ਆ? ਕਹਿੰਦਾ ਇਹੀ ਸਾਰਾ ਕੁਝ ਕਰਦੇ ਆ। ਮੈਂ ਕਿਹਾ ਜੇ ਇਹ ਕਰਦੇ ਆ ਤਾਂ ਫਿਰ ਇਹਨਾਂ ਨੂੰ ਫੜਦੇ ਆ।
ਹੂੰ।
ਤੇ ਫਿਰ ਉਹੀ ਕੰਪਿਊਟਰ ਵਾਲਾ ਦਿਮਾਗ, ਕਿਉਂਕਿ ਇੰਜੀਨੀਅਰਿੰਗ ਕੰਪਿਊਟਰ ਦੀ ਕੀਤੀ ਹੋਈ ਸੀ, ਬਸ ਮੈਂ ਜਿਉਂ ਕਿਤਾਬਾਂ ਪੜ੍ਹੀਆਂ ਜੀ, ਜਿਉਂ ਪੜ੍ਹੀਆਂ, ਸਭ ਦੇ ਟੇਵੇ ਲੈ ਕੇ ਬਹਿ ਜਾਣਾ, ਬਸ ਇਹੀ ਦੇਖੀ ਜਾਣਾ, ਆਹ ਗ੍ਰਹਿ ਆਹ ਕਰਦਾ, ਅੱਛਾ ਇੱਥੇ ਬੈਠਾ ਹੋਵੇ ਆਹ ਕਰਦਾ, ਤਾਂ ਇਹਦੇ ਨਾਲ ਆਹ ਹੋਇਆ। ਬਸ ਉਹ ਕੋਖੀ ਦਿਮਾਗ ਵਾਂਗੂ ਨਾ, ਫਿਰ ਮੈਂ ਮਤਲਬ ਮੰਨ ਲਓ ਕਿ ਐਸਟ੍ਰੋਲੋਜੀ ਦੇ ਵਿੱਚ ਹੀ ਵੜ ਗਈ, ਜਿਹਨੂੰ ਆਪਾਂ ਕਹਿੰਦੇ ਆ ਪੜ੍ਹੀ। ਪਰ ਬੜਾ ਮੈਨੂੰ ਹੈਰਾਨੀ ਹੋਈ ਕਿ ਸੱਚੀ ਸਟਾਰ ਵਰਕ ਕਰਦੇ ਆ ਔਰ ਇਹ ਪ੍ਰੈਕਟੀਕਲੀ ਤੌਰ ਤੇ ਕਰਦੇ ਆ, ਬਹੁਤ ਸਟਰੋਂਗਲੀ ਕਰਦੇ ਆ। ਹਰ ਚੀਜ਼ ਵਕਤ ਤੋਂ ਪਹਿਲਾਂ ਤਾਂ ਕਿਸਮਤ ਜ਼ਿਆਦਾ ਮਿਲਦੀ ਨਹੀਂ ਹੈ, ਤੇ ਜਦੋਂ ਵਕਤ ਆਉਣਾ ਤਾਂ ਉਦੋਂ ਕੋਈ ਰੋਕ ਹੀ ਨਹੀਂ ਸਕਦਾ। ਤੇ ਵਕਤ ਦਾ ਇੰਤਜ਼ਾਰ ਸਾਡੇ ਕੋਲ ਹੁੰਦਾ ਕੋਈ ਨਹੀਂ, ਜਿਸ ਕਰਕੇ ਅਸੀਂ ਪਰੇਸ਼ਾਨ ਰਹਿੰਦੇ।
ਜੇ ਇਹ ਸੱਚ ਹੈ ਤਾਂ ਫਿਰ ਗੁਰੂ ਸਾਹਿਬਾਨਾਂ ਨੇ ਕਿਉਂ ਇਹਨੂੰ ਅਪਣਾਇਆ?
ਨਹੀਂ, ਇਹ ਨਹੀਂ ਕਹਿ ਸਕਦੇ ਆਪਾਂ ਗੁਰੂ ਸਾਹਿਬਾਨ ਨੇ ਅਪਣਾਇਆ ਨਹੀਂ ਹੈ। ਠੀਕ ਹੈ, ਆਪਣਾ ਇੱਕ ਅਲੱਗ ਆਪਣੀ ਸੋਚ ਬਣਦੀ ਹੈ, ਆਪਣਾ ਇੱਕ ਧਰਮ ਨੂੰ ਪ੍ਰੈਫਰ ਦਿੰਦੇ ਆ, ਦੇਣਾ ਚਾਹੀਦਾ, ਪਰ ਕਰਮ ਜਿਹੜਾ ਹੈ ਨਾ ਸਾਡਾ, ਕਰਮ ਪ੍ਰਧਾਨ ਹੁੰਦਾ ਹੈ। ਕਰਮ ਨਾਲ ਹੀ ਸਾਡਾ ਧਰਮ ਹੁੰਦਾ।
ਹੂੰ
ਜਿੱਦਾਂ ਦੀ ਸਾਡੀ ਨੀਅਤ ਉਦਾਂ ਦੇ ਸਾਡੇ ਕਰਮ। ਦੇਖੋ ਤੁਸੀਂ, ਮੈਂ ਤੁਹਾਨੂੰ ਦੱਸਦੀ ਹਾਂ, ਆਪਾਂ ਇਸ ਧਰਮ 'ਚ ਬਾਬੇ ਨਾਨਕ ਨੂੰ ਕਿਹਾ ਸੀ ਜਿਹੜੇ ਪੰਡਤ ਉਹਨਾਂ ਨੇ ਬੁਲਾਇਆ ਸੀ ਵੀ ਇਹ ਬਾਬਾ ਨਾਨਕ ਜਿਹੜਾ ਹੈ ਪੈਦਾ ਹੋਏ, ਬੱਚਾ ਸੀ ਜਦੋਂ, ਤਾਂ ਪੰਡਤ ਨੇ ਕਿਹਾ, ਪੁੱਛਿਆ ਕਿ ਇਹਦਾ ਸਿੱਖ ਸੀ ਪੰਡਤ ਨੇ, ਉਹਨਾਂ ਨੇ ਕਿਹਾ ਵੀ ਇਹ ਤਾਂ ਰੱਬੀ ਰੂਪ ਆ। ਉਹਨੂੰ ਕਿਵੇਂ ਪਤਾ ਲੱਗਿਆ ਰੱਬੀ ਰੂਪ? ਕੁਛ ਤਾਂ ਦੇਖਿਆ, ਕੋਈ ਰੱਬ ਥੋੜਾ ਸੀ ਉਹ ਪੰਡਤ, ਕੁਛ ਤਾਂ ਦੇਖਿਆ ਹੀ ਹੋਇਆ ਉਹਨੇ। ਤਾਂ ਇਹਦਾ ਮਤਲਬ ਇਹ ਚੀਜ਼ ਤਾਂ ਹੈ ਨਾ। ਜੇ ਬਾਬੇ ਨਾਨਕ ਨੇ ਬੜੇ ਤਰਕ ਨਾਲ ਤੇ ਬੜੇ ਲੌਜੀਕ ਨਾਲ ਆਪਣੇ ਬਾਬਾ ਜੀ ਨੇ ਜਵਾਬ ਦਿੱਤਾ ਸੀ ਕਿ ਮੈਂ ਜਨੇਊ ਪਾਉਣਾ ਨਹੀਂ ਹੈ, ਮੈਨੂੰ ਇਹਦਾ ਤਰਕ ਤੇ ਲੌਜੀਕ ਦੱਸੋ। ਇਹੀ ਤਾਂ ਕਰਕੇ ਮਨਾ ਕੀਤਾ ਸੀ। ਜਦੋਂ ਅਸੀਂ ਤਰਕ ਤੇ ਲੌਜੀਕ ਦੱਸਦੇ ਹਾਂ ਤਾਂ ਉਹ ਸਾਇੰਸ ਬਣਦੀ ਆ। ਉਹਦੇ ਕੋਲ ਹੈ ਨਹੀਂ ਸੀ ਉਹਦਾ ਜਵਾਬ। ਤਾਂ ਠੀਕ ਆ, ਧਾਗੇ ਪਾਉਣ ਨਾਲ, ਤਵੀਤ ਪਾਉਣ ਨਾਲ, ਚੀਜ਼ਾਂ ਪਾਉਣ ਨਾਲ ਥੋੜਾ ਕੁਝ ਹੋਣਾ। ਤੇ ਅਸੀਂ ਕੀ ਕਰਦੇ ਹਾਂ, ਅਸੀਂ ਆਪਣੇ ਧਰਮ ਨੂੰ ਪ੍ਰੈਫਰ ਦਿੰਦੇ ਹਾਂ, ਦੇਣਾ ਚਾਹੀਦਾ, ਮੰਨਣਾ ਚਾਹੀਦਾ, ਪਰ ਨਾਲ ਕਰਮ ਹੈ, ਨੀਅਤ ਹੈ, ਪਰਵਰਿਸ਼ ਹੈ, ਸੋਚ ਹੈ। ਜੇ ਸਾਡੀ ਸੋਚ ਸਹੀ ਨਹੀਂ ਹੈ, ਸਾਡੇ ਸਟਾਰ ਹੀ ਸਾਡੀ ਸੋਚ ਬਣਾਉਂਦੇ ਆ। ਇੱਕ ਪਰਿਵਾਰ ਦੇ ਵਿੱਚ ਚਾਰ ਜੀ ਨੇ, ਇੱਕ ਇੱਕ ਮਾਂ ਨੇ ਚਾਰ ਬੱਚੇ ਪੈਦਾ ਕੀਤੇ ਆ, ਚਾਰਾਂ ਦੀ ਸੋਚ ਹੀ ਇੱਕ ਨਹੀਂ।
ਹੂੰ
ਕਿਉਂ ਨਹੀਂ ਕਿ ਫਿਰ ਪਰਿਵਾਰ ਵੀ ਇੱਕੋ ਹੀ ਹੈ, ਪਰਵਰਿਸ਼ ਵੀ ਉਦਾਂ ਹੀ ਹੋ ਰਹੀ ਹੈ, ਸਿੱਖਿਆ ਵੀ ਉਦਾਂ ਹੀ ਦਿੱਤੀ ਗਈ ਹੈ। ਇੱਕ ਬਹੁਤ ਅੱਪ ਚਲਾ ਗਿਆ, ਇੱਕ ਵਿਚਾਰਾ ਉੱਥੇ ਹੀ ਬੈਠਾ।
ਕਿਉਂ?
ਸਟਾਰ ਨੇ ਬਈ, ਕਿਸਮਤ ਹੈ ਬਈ ਉਹਦੀ, ਉਹਦੇ ਕਰਮ ਨੇ, ਉਹਦਾ ਵਕਤ ਹੈ। ਵੀ ਦੇਖੋ, ਕਰਮ ਨੇ ਤੁਹਾਨੂੰ ਜਨਮ ਦੇ ਦਿੱਤਾ।
ਹੂੰ
ਆਪਾਂ ਪਿਛਲੇ ਜਨਮ ਦੀ ਗੱਲ ਕਰਦੇ ਹਾਂ, ਹਨਾ? ਜਨਮ ਦਿੱਤਾ ਇੱਕ ਪਰਿਵਾਰ 'ਚ, ਪਰ ਕਿਸਮਤ ਅਲੱਗ-ਅਲੱਗ ਦਿੱਤੀ। ਤੇ ਇੱਕ ਤਰੱਕੀਆਂ 'ਚ ਬੈਠਾ, ਸਭ ਤੋਂ ਸੁਖੀ ਹੈ, ਪਰਿਵਾਰ ਵੀ ਹੈ। ਦੂਜਾ ਵਿਚਾਰਾ ਆਰਾਮ ਨਾਲ, ਦੋ ਦੁਕਾਨਾਂ ਬਣੀਆਂ ਹੋਈਆਂ। ਮੰਨ ਲਓ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਦਿੰਦੀ ਹਾਂ, ਦੋ ਭਾਈਆਂ ਦੀਆਂ ਦੋ ਦੁਕਾਨਾਂ ਨੇ, ਬਾਪ ਇੱਕ ਹੈ, ਮਾਂ ਇੱਕ ਹੈ। ਇੱਕ 'ਚ ਰਸ਼ ਪਿਆ, ਦੂਜੇ 'ਚ ਕੋਈ ਜਾਂਦਾ ਕਿਉਂ ਨਹੀਂ? ਇਹ ਕੀ ਹੈ?
ਫਿਰ ਉਹ ਮਿਹਨਤ ਹੈ ਕਿ ਕਿਸਮਤ ਹੈ?
ਉਹ ਸਟਾਰ ਨੇ ਜੀ ਤੁਹਾਡੇ, ਉਹ ਕਿਸਮਤ ਹੈ ਤੁਹਾਡੀ, ਉਹ ਵਕਤ ਹੈ ਤੁਹਾਡਾ। ਜਦੋਂ ਹੋ ਸਕਦਾ ਦੂਜੇ ਦਾ ਚੱਲੇ ਤੇ ਉਧਰ ਵੀ ਕੱਖ ਨਾ ਰਵੇ, ਇਹ ਵੀ ਕੋਈ ਪੱਕਾ ਨਹੀਂਗਾ। ਪਰ ਗੱਲ ਵਕਤ ਚੱਲਣ ਦੀ ਹੈ, ਗੱਲ ਸਟਾਰ ਚੱਲਣ ਦੀ ਹੈ। ਕਈ ਵਾਰੀ ਕੀ ਹੁੰਦਾ, ਮੈਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਕਈਆਂ ਦੇ ਟੀਵੀ ਦੇਖਿਆ। ਹੁਣ ਇੱਕ ਕੋਈ ਆਇਆ ਤੇ ਉਹਦੇ ਤੇ ਉਹਦਾ ਸ਼ੁੱਕਰ ਉੱਚ ਦਾ। ਉਹ ਕਹਿੰਦਾ ਮੈਨੂੰ ਕਈ ਪੰਡਤਾਂ ਨੇ ਕਿਹਾ ਤੇਰਾ ਸ਼ੁੱਕਰ ਉੱਚ ਦਾ। ਹੁਣ ਉਹਦੀ ਸ਼ੁੱਕਰ ਦੀ ਦਸ਼ਾ ਚੱਲਣੀ ਹੈ ਜੀ ਜਦੋਂ ਉਹਨੇ ਤਰੇਹਠ ਸਾਲ ਦਾ ਹੋਣਾ, ਤਾਂ ਉਹਨੇ ਉਦੋਂ ਤਰੇਹਠ ਸਾਲ ਦੇ ਹੋ ਕੇ ਦੱਸੋ ਸ਼ੁੱਕਰ ਦਾ ਕੀ ਕਰਨਾ? ਪੰਡਤਾਂ ਨੇ ਕੀ ਕਿਹਾ? ਤੂੰ ਬੜੇ ਭਾਗ ਵਾਲਾ, ਤੇਰਾ ਸ਼ੁੱਕਰ ਉੱਚ ਦਾ। ਉੱਚ ਦਾ ਸ਼ੁੱਕਰ ਕੀ ਕਰੂਗਾ? ਜਦੋਂ ਉਹਦੀ ਦਸ਼ਾ ਚੱਲੂ ਉਦੋਂ ਹੀ ਕੰਮ ਕਰੂ। ਗੱਲ ਲੌਜੀਕ ਦੀ ਹੈ। ਫਿਰ ਉਹੀ ਗੱਲ ਮੈਂ ਕਹਿੰਦੀ ਆ ਕਿ ਜਿੱਥੇ ਤਰਕ ਹੈ ਉੱਥੇ ਸਹੀ ਹਿਸਾਬ ਨਾਲ ਕੀਤਾ ਗਿਆ ਹਿਸਾਬ ਕਿਤਾਬ। ਦੁਨਿਆਵੀ ਚੀਜ਼ਾਂ ਨੇ ਜੀ ਇਹ, ਦੁਨਿਆਵੀ ਦਾਵਾ ਹੈ, ਦੈਵੀ ਕੁਛ ਨਹੀਂ, ਇਹ 'ਚ ਸ਼ਕਤੀ ਕੁਛ ਨਹੀਂ ਹੈ।
ਨਹੀਂ ਹੈ।
ਜੋਤਿਸ਼ ਨਾ ਸ਼ਕਤੀ ਕੀ ਕੀ ਕਰ ਸਕਦੇ ਹੋ ਤੁਸੀਂ? ਆਪਣਾ ਨਹੀਂ ਬਦਲ ਸਕਦੇ, ਦੂਜੇ ਦਾ ਕੀ ਬਦਲੋਗੇ? ਆਪ ਜੋ ਪ੍ਰਕਿਰਤੀ ਹੈ, ਜੋ ਕੁਦਰਤ ਹੈ, ਜੋ ਪਾਵਰ ਕੁਦਰਤ 'ਚ ਹੈ, ਹਨਾ, ਆਪਾਂ ਉਹਦੇ ਅੰਦਰ ਜਨਮ ਲਿਆ ਇਸ ਧਰਤੀ ਤੇ, ਅਸੀਂ ਉਹਦੇ ਅੰਦਰ ਹੀ ਰਹਿ ਸਕਦੇ ਹਾਂ।
ਤੁਸੀਂ ਫਿਊਚਰ ਦੱਸ ਸਕਦੇ ਹੋ ਦੂਜੇ ਦਾ? ਜਿਹੜਾ ਜੋਤਸ਼ੀ ਆਉਂਦਾ, ਕੋਈ ਉਹ ਦੱਸ ਸਕਦਾ ਕਿ ਕੀ ਵਾਪਰੂਗਾ ਮੇਰੇ ਨਾਲ?
ਫਿਊਚਰ ਕੋਈ ਵੀ ਨਹੀਂ ਦੱਸ ਸਕਦਾ। ਫਿਊਚਰ ਆਪਣਾ ਨਹੀਂ ਕਿਸੇ ਨੂੰ ਪਤਾ, ਦੂਜੇ ਦਾ ਕੀ ਦੱਸੂਗਾ? ਵਕਤ ਦੱਸ ਸਕਦਾ ਤੁਹਾਡੇ ਲਈ ਕਿੱਦਾਂ ਦਾ ਹੋਏਗਾ, ਵਕਤ ਕਿੱਦਾਂ ਦਾ, ਕੀ ਕਰਨਾ, ਕਿੱਥੇ ਸੁੱਟਣਾ, ਕਿੱਥੇ ਪਾਉਣਾ, ਕਿੱਥੇ ਧੋਣਾ, ਕਿੱਥੇ ਗ੍ਰਹਿਣ। ਆਹ ਚੀਜ਼ ਜੋਤਸ਼ੀ ਦੱਸ ਸਕਦਾ। ਹੁਣ ਕਿਸੇ ਨੂੰ ਦੱਸਿਆ ਭਾਈ, ਅਗਲਾ ਕਹਿੰਦਾ ਬੜੀਆਂ ਪਰੇਸ਼ਾਨੀਆਂ, ਉਹਨੂੰ ਕਹਿੰਦਾ ਤਿੰਨ ਮਹੀਨੇ ਵੇਟ ਕਰ ਲੈ, ਕੱਖ ਨਾ ਕਰੀ, ਨਹੀਂ ਤੇ ਪਰੇਸ਼ਾਨ ਹੋ ਜਾਏਗਾ। ਤਿੰਨ ਸਾਲ ਵੇਟ ਕਰ ਲੈ, ਆਹ ਗ੍ਰਹਿ ਦੀ ਦਸ਼ਾ ਚੱਲਣੀ ਆ ਤੇ ਜਦੋਂ ਨਿਕਲ ਗਿਆ ਤੇ ਠੀਕ ਹੋ ਜਾਊਗਾ। ਤੇ ਜੇ ਤੁਸੀਂ ਕਹੋ ਭਾਈ ਮੈਂ ਤੇ ਤੇਰਾ ਵਕਤ ਬਦਲ ਜੂ, ਲੈ ਵਕਤ ਬਦਲਦਾ ਤੇ ਆਪਣੀ ਹਾਲਾਤ ਇਦਾਂ ਦੇ ਥੋੜਾ ਹੁੰਦੇ, ਫਿਰ ਤੇ ਦੁਨੀਆ ਦਾ ਹੀ ਵਕਤ ਬਦਲ ਦਿੰਦੇ ਜੋਤਸ਼ੀ। ਐ ਨਹੀਂ ਕਿਵੇਂ ਬਦਲੂਗਾ ਤੁਸੀਂ ਸੋਚੋ,
ਨਹੀਂ ਬਦਲ ਸਕਦਾ। ਕੋਈ ਜੋਤਸ਼ੀ ਕਿਸੇ ਦਾ ਵਕਤ ਨਹੀਂ ਬਦਲ ਸਕਦਾ।
ਕਿਵੇਂ ਬਦਲੂਗਾ ਤੁਸੀਂ ਦੱਸੋ?
ਪ੍ਰੈਡਿਕਟ ਕਰ ਸਕਦਾ, ਪ੍ਰੈਡਿਕਸ਼ਨ ਹੋ ਸਕਦੀ ਹੈ,
ਪ੍ਰੈਡਿਕਸ਼ਨ ਹੋ ਸਕਦੀ ਹੈ, ਸਟਾਰਸ ਦੀ ਪ੍ਰੈਡਿਕਸ਼ਨ ਹੋ ਸਕਦੀ ਹੈ, ਕਿਹੜਾ ਗ੍ਰਹਿ ਕਿੱਥੇ ਬੈਠਾ, ਇਹ ਕੰਮ ਕਰੂਗਾ ਹੀ ਕਰੂਗਾ। ਜਿਵੇਂ
ਨੁਕਸਾਨ ਹੋ ਸਕਦਾ, ਐਕਸੀਡੈਂਟ ਹੋ ਸਕਦਾ ਹੈ, ਇਹ ਪ੍ਰੈਡਿਕਟ ਕੀ ਪ੍ਰੈਡਿਕਟ ਕੀਤਾ ਜਾ ਸਕਦਾ।
ਇੱਕ ਸੌ ਇੱਕ ਪਰਸੈਂਟ, ਇੱਕ ਸੌ ਇੱਕ ਪਰਸੈਂਟ ਪ੍ਰੈਡਿਕਸ਼ਨ ਹੁੰਦੀ ਹੈ। ਮੇਰੇ ਕੋਲ ਕਈ ਲੋਕ ਆਉਂਦੇ ਆ, ਜਿੱਦਾਂ ਮੈਂ ਨਾ ਜ਼ਿਆਦਾ ਇੰਸਟਰਕਸ਼ਨ ਦੱਸਦੀ ਆ।
ਪ੍ਰੈਡਿਕਸ਼ਨ ਹੈ ਕਿ ਪੋਸੀਬਿਲਿਟੀ ਹੈ? ਇੱਕ ਤਾਂ ਹੈ ਕਿ ਹੋਣਾ ਹੀ ਹੋਣਾ ਹੈ, ਇੱਕ ਹੈ ਕਿ ਪੋਸੀਬਿਲਿਟੀ ਹੈ ਕਿ ਹੋ ਸਕਦਾ ਹੈ।
ਨਹੀਂ, ਐ ਨਹੀਂ ਹੁੰਦਾ। ਤੁਸੀਂ ਹੁਣ ਮੇਰੀ ਗੱਲ ਧਿਆਨ ਨਾਲ ਸੁਣੋ। ਕੀ ਹੋਇਆ, ਇੱਕ ਗ੍ਰਹਿ ਦੀ ਦਸ਼ਾ ਚੱਲੀ, ਹੁਣ ਉਹਦੇ ਅਸੂਲ ਨੇ ਜੀ, ਉਹਦੇ ਰੂਲ ਨੇ। ਮੰਨ ਲਓ ਸੂਰਜ ਹੈ, ਹੁਣ ਸੂਰਜ ਸਵੇਰੇ ਚੜ੍ਹਿਆ, ਠੰਡਾ ਸੀ, ਉਸ ਤੋਂ ਬਾਅਦ ਤਪਿਆ, ਉਸ ਤੋਂ ਬਾਅਦ ਆਰਾਮ ਨਾਲ ਛੁਪ ਗਿਆ, ਹਨਾ। ਇਸੇ ਤਰ੍ਹਾਂ ਜਦੋਂ ਗ੍ਰਹਿ ਦੀ ਦਸ਼ਾ ਚੱਲੀ, ਤੁਸੀਂ ਉਹਦੀਆਂ ਇੰਸਟਰਕਸ਼ਨ ਫੋਲੋ ਕਰ ਲਈਆਂ। ਜਿਵੇਂ ਹੁਣ ਮੈਂ ਤੁਹਾਨੂੰ ਚਲੋ ਇੱਕ ਐਗਜ਼ਾਮਪਲ ਹੀ ਦੇ ਦਿੰਦੀ ਹਾਂ। ਮੰਨ ਲਓ ਕਿਸੇ ਤੇ ਮੰਗਲ ਛੇ ਆਇਆ ਵਰਸ਼ ਕੁੰਡਲੀ 'ਚ, ਤਾਂ ਉਹਨੂੰ ਕਿਹਾ ਜਾਂਦਾ ਬਾਈ ਇਸ ਸਾਲ ਮਿੱਠਾ ਨਾ ਦੇਈਂ, ਇਸ ਸਾਲ ਸੈਲੀਬ੍ਰੇਸ਼ਨ ਨਾ ਕਰੀਂ। ਤਾਂ ਕਈ ਲੋਕ ਦੁਬਾਰਾ ਪੁੱਛਦੇ ਆ, ਲੈ ਹੁਣ ਏਦਾਂ ਕਿਵੇਂ, ਜੇ ਡੱਬਾ ਆ ਗਿਆ ਕੀ ਕਰਾਂਗੇ, ਫਿਰ ਉੱਥੇ ਚੜਾਉਂਦੇ ਆ। ਮੈਂ ਕਹਿੰਦੀ ਆ ਕਰਕੇ ਵੇਖ ਲਓ, ਕਰ ਲਓ, ਫਿਰ ਚੜਾ ਲਓ, ਫਿਰ ਨਾਲ ਹੀ ਸਵਾਦ ਆਉਂਦੇ ਆ। ਫਿਰ ਜੱਟਾਂ ਵਾਲੀ ਗੱਲ ਹੈ ਸਿੱਧੀ, ਜਦੋਂ ਅਸੀਂ ਗ੍ਰਹਿਾਂ ਦੇ ਖਿਲਾਫ ਜਾਂਦੇ ਆ, ਸਾਨੂੰ ਨਾਲ ਹੀ ਰਿਜ਼ਲਟ ਮਿਲਦੇ ਆ। ਫੇਰ ਨਾ ਤੇ ਉਹ ਤੁਹਾਡੇ ਮਾਮੇ ਦਾ ਮੁੰਡਾ ਹੈ ਕੋਈ ਗ੍ਰਹਿ, ਨਾ ਤੁਹਾਡਾ ਪੰਡਤਾਂ ਨੇ ਉਹ ਖਰੀਦ ਕੇ ਰੱਖੇ ਆ, ਤੇ ਨਾ ਹੀ ਉਹਦੇ ਲਈ ਕੁਝ ਕਰ ਸਕਦੇ ਆ। ਇੰਸਟਰਕਸ਼ਨ ਫੋਲੋ ਕਰ ਲਓ, ਗ੍ਰਹਿ ਨੂੰ ਸਮਝ ਲਓ। ਜਦੋਂ ਤੁਸੀਂ ਗ੍ਰਹਿ ਦੀ ਇੰਸਟਰਕਸ਼ਨ ਫੋਲੋ ਕਰ ਲਈਆਂ, ਲੈ ਉਹ ਕਦੇ ਨੁਕਸਾਨ ਨਹੀਂ ਕਰਦੇ। ਉਹ ਕਿਤੇ ਵਿਚਾਰੇ ਸਾਡੇ ਦੁਸ਼ਮਣ। ਮੰਗਲ ਦਾ ਸੁਭਾਅ ਹੈ, ਸ਼ਨੀ ਦਾ ਸੁਭਾਅ ਹੈ, ਆਪਣੇ ਆਪਣੇ ਸੁਭਾਅ ਨੇ। ਹੁਣ ਸ਼ਨੀ ਕੀ ਹੈ? ਸੱਪ ਹੈ, ਜੱਜ ਹੈ। ਤੁਸੀਂ ਕਿਸੇ ਮਜ਼ਦੂਰ ਦਾ ਪੈਸਾ ਰੱਖੋ, ਤੁਸੀਂ ਕਿਸੇ ਨਾਲ ਧੋਖਾ ਕਰੋ, ਤੁਸੀਂ ਆਪਣੇ ਘਰ ਦੇ ਨੌਕਰ ਦੀ ਪੇ ਦੱਬ ਲਓ, ਲੈ ਸ਼ਨੀ ਨਾਲ ਹੀ ਸਿਆਪਾ ਕਰ ਦੂ ਤੁਹਾਡਾ। ਇੰਸਟਰਕਸ਼ਨ ਫੋਲੋ ਨਾਲ ਹੀ। ਮੈਂ ਕਹਿੰਦੀ ਹਾਂ ਤੁਸੀਂ ਕਰਕੇ ਦੇਖੋ। ਮੈਂ ਤਾਂ ਮੈਨੂੰ ਤੇ ਜੇ ਕੋਈ ਨਾ, ਮੈਂ ਤੁਹਾਨੂੰ ਕਲੀਅਰ ਦੱਸਾਂ, ਮੇਰੇ ਕੋਲ ਲੋਕ ਆਉਂਦੇ ਆ, ਮੈਂ ਉਹਨਾਂ ਨੂੰ ਇਹੀ ਕਹਿੰਦੀ ਆ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਪਹਿਲਾਂ ਇੰਸਟਰਕਸ਼ਨ ਧਿਆਨ ਨਾਲ ਸੁਣ ਲਓ, ਭਾਵੇਂ ਬਾਅਦ ਚ ਹੀ ਕਰ ਲਿਓ। ਤੇ ਅਗਲਾ ਕਹਿੰਦੇ ਲੈ ਤੇ ਹੋ ਜਾਂਦਾ। ਮੈਂ ਕਿਹਾ ਫਿਰ ਤੁਹਾਨੂੰ ਪਤਾ ਨਾਲ ਹੀ ਚੱਲ ਜਾਣਾ ਤੇ ਲੱਗਦਾ ਪਤਾ ਕਈ। ਤੇ ਜਦੋਂ ਕੋਈ ਆਉਂਦੇ ਆ, ਮੈਂ ਸਭ ਤੋਂ ਪਹਿਲਾਂ ਪਤਾ ਕੀ ਕੁਐਸਚਨ ਪੁੱਛਦੀ ਹਾਂ, ਕਿਸੇ ਤੋਂ ਵੀ ਪਤਾ ਕਰ ਲਿਓ ਤੁਸੀਂ। ਤਾਂ ਮੈਂ ਪੁੱਛਦੀ ਹਾਂ, ਹਾਂਜੀ ਤੁਸੀਂ ਪਹਿਲਾਂ ਆਏ ਸੀ? ਹਾਂਜੀ ਆਏ ਸੀ। ਕੀ ਨੁਕਸਾਨ ਹੋਇਆ? ਜੇ ਕੋਈ ਕਹਿੰਦਾ ਮੇਰਾ ਨੁਕਸਾਨ ਹੋਇਆ, ਮੈਂ ਉਹਦੀ ਜਨਮ ਤਰੀਕ ਪੁੱਛ ਕੇ ਦੇਖਦੀ ਹਾਂ, ਤੁਸੀਂ ਆਹ ਕੀਤਾ ਸੀ? ਅਗਲਾ ਮੰਨਦਾ ਹੀ ਨਹੀਂ। ਮੈਂ ਕਹਿੰਦੀ ਹੁਣ ਠੀਕ ਕਰਕੇ ਦਿਖਾਓ, ਨਹੀਂ ਤਾਂ ਇੱਥੇ ਆਉਣ ਦੀ ਕੋਈ ਲੋੜ
ਕਿਸੇ ਨੂੰ ਮਿੱਠਾ ਦੇਣ ਨਾਲ, ਮਠਿਆਈ ਦੇਣ ਨਾਲ ਉਹਦਾ ਨੁਕਸਾਨ ਵੀ
ਕਹਿੰਦੇ ਹੁੰਦੇ ਜੀ ਕਿਸੇ ਨੂੰ ਹਰ ਕਿਸੇ ਨੂੰ ਥੋੜਾ ਕੀ ਕਰਦੇ ਹੋ ਤੁਸੀਂ? ਹਰ ਕਿਸੇ ਨੂੰ ਥੋੜਾ ਸਿਮਰਜੋਤ, ਜਿਨ੍ਹਾਂ ਦੇ ਨੋ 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 ਨਾ, ਹਰ ਕਿਸੇ ਨੂੰ ਨਹੀਂ।
ਜਿਹਦੇ
ਜਿਹਦੇ ਮੰਗਲ ਛੇ ਹੋ, ਤੁਸੀਂ ਮੇਰੀ ਪੂਰੀ ਗੱਲ ਸੁਣੀ, ਮੈਂ ਕਿਹਾ ਜਿਹਦੇ ਮੰਗਲ ਛੇ ਹੋ, ਇਹ ਗ੍ਰਹਿ ਨੇ, ਤੁਸੀਂ ਮੰਗਲ ਛੇ ਵਾਲੇ ਨੂੰ ਕਹੋ ਜਾ ਜਾ ਕੇ ਸੈਲੀਬ੍ਰੇਸ਼ਨ ਕਰ, ਮਿੱਠਾ ਦੇ। ਅਗਲੇ ਬਹੁਤ ਲੋਕ ਆਉਂਦੇ ਆ ਕਿ ਹੁਣ ਤੁਸੀਂ ਆਉਂਦੇ ਨੂੰ ਛੱਡੋ, ਤੁਸੀਂ ਆਪ ਦੇਖੋ, ਕਈ ਵਾਰੀ ਕਈ ਕਹਿੰਦੇ ਆ ਕਿ ਅਸੀਂ ਖੁਸ਼ੀਆਂ ਮਨਾਈਆਂ, ਹਨਾ, ਵਿਆਹ ਕੀਤਾ, ਉਸ ਤੋਂ ਬਾਅਦ ਸਾਡੇ ਆਹ ਹੋ ਗਿਆ, ਐਕਸੀਡੈਂਟ ਹੋ ਗਿਆ ਜਾਂ ਨੁਕਸਾਨ ਹੋ ਗਿਆ ਜਾਂ ਬਿਜ਼ਨਸ ਉਸ ਤੋਂ ਬਾਅਦ ਡਾਊਨ ਹੋ ਗਿਆ। ਬਹੁਤ ਐਗਜ਼ਾਮਪਲ ਨੇ ਇਦਾਂ ਦੀਆਂ, ਰੱਬ ਨੇ ਥੋੜਾ ਕੀਤਾ। ਫਿਰ ਅਸੀਂ ਕੀ ਕਰਦੇ ਆ, ਅਸੀਂ ਨਾ ਵਿਆਹ ਕੀਤਾ ਸੀ, ਕਿਸੇ ਨੇ ਕੁਛ ਕਰਤਾ, ਲਓ ਜੀ ਕਰਨ ਨਾਲ ਥੋੜਾ ਹੋਇਆ। ਤੁਹਾਡੇ ਹੀ ਗ੍ਰਹਿਾਂ 'ਚ ਕਿਤੇ ਨਾ ਕਿਤੇ ਕੁਛ ਸੀ ਜੋ ਅਸੀਂ ਗਲਤ ਕੀਤਾ ਤੇ ਉਸ ਤੋਂ ਬਾਅਦ ਇਹ ਚੀਜ਼ ਹੋਈ।
ਦੋ ਗੱਲਾਂ ਇੱਥੇ ਮੇਰੀਆਂ।
ਹੂੰ ਹੂੰ ਹੂੰ
ਕਈ ਵਾਰੀ ਮੈਂ ਸਮਾਜ 'ਚ ਰੋਜ਼ ਦੇਖਦਾ, ਸੁਣਦਾ ਗੱਲਾਂ, ਤੁਸੀਂ ਵੀ ਸੁਣਦੇ ਹੋਵੋਗੇ, ਕੋਈ ਵਿਆਹ ਕੇ ਕੁੜੀ ਆਈ ਤੇ ਸਹੁਰੇ ਪਰਿਵਾਰ ਦਾ ਨੁਕਸਾਨ ਹੋਣ ਲੱਗ ਗਿਆ ਤੇ ਉਹ ਉਹਨੂੰ ਜ਼ਿੰਮੇਦਾਰ ਠਹਿਰਾਉਣ ਲੱਗ ਜਾਂਦੇ ਵੀ ਇਹ ਵਿਆਹ ਕੇ ਆਈ ਸੀ, ਸਾਡਾ ਨੁਕਸਾਨ ਹੋ ਗਿਆ।
ਹੂੰ
ਦੂਜੇ ਪਾਸੇ ਮੈਂ ਉਹ ਵੀ ਪਰਿਵਾਰ ਦੇਖਦਾ, ਜਿਵੇਂ ਮੈਂ ਆਪਣੀ ਗੱਲ ਤੁਹਾਨੂੰ ਦੱਸੀ ਕਿ ਜਦੋਂ ਤੋਂ ਮੇਰਾ ਬੇਟਾ ਹੋਇਆ ਪੈਦਾ, ਮੈਂ ਇਹ ਮਹਿਸੂਸ ਕਰਦਾ ਕਿ ਮੇਰੀ ਜ਼ਿੰਦਗੀ ਬਦਲ ਗਈ।
ਯਾ ਬਿਲਕੁਲ।
ਤਾਂ ਬਹੁਤ ਸਾਰੇ ਲੋਕ ਕਹਿੰਦੇ ਕਿ ਧੀ ਆਈ, ਭਾਗ ਲੈ ਕੇ ਆਈ ਔਰ ਸਾਡੀ ਜ਼ਿੰਦਗੀ ਬਦਲ ਗਈ।
ਹੂੰ ਹੂੰ ਹੂੰ
ਇਹ ਦੋਨੋਂ ਗੱਲਾਂ ਸਮਝਾਓ,
ਜਿਹੜਾ ਹੁਣ ਤੁਸੀਂ ਕਿਹਾ ਕਿ ਮੈਂ ਦੱਸਦੀ ਹਾਂ ਨੁਕਸਾਨ,
ਨੁਕਸਾਨ ਵਾਲੀ ਗੱਲ ਵੀ ਤੇ ਜਿਹੜਾ ਕੋਈ ਕਹਿੰਦਾ ਸਾਡੇ ਭਾਗ ਖੁੱਲ ਗਏ ਉਹ ਗੱਲ ਵੀ, ਇਹ ਹੁੰਦਾ ਹੈ ਕਿ ਨਹੀਂ ਹੁੰਦਾ?
ਇਹ ਹੁੰਦਾ ਹੈ ਹੰਡਰਡ ਐਂਡ ਵਨ ਪਰਸੈਂਟ ਹੁੰਦਾ ਹੈ, ਨੁਕਸਾਨ ਵੀ ਹੁੰਦਾ ਹੈ, ਪਰ ਇਹਦਾ ਕਾਰਨ ਕਈ ਵਾਰੀ ਇਹ ਨਹੀਂ ਕਹਿੰਦੇ ਕਿ ਨੂੰਹ ਹੀ ਹੁੰਦੀ ਆ, ਇਹ ਹੋ ਸਕਦਾ ਉਹਦੇ ਸਟਾਰ।
ਨੁਕਸਾਨ ਵੀ ਹੁੰਦਾ।
ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦੀ ਹਾਂ, ਕਿਸੇ ਦੇ ਰਾਹੂ ਦੋ ਹੋਵੇ, ਉਹ ਸਹੁਰੇ ਪਰਿਵਾਰ ਲਈ ਪਰੇਸ਼ਾਨੀ ਹੈ। ਹੁਣ ਜੇ ਮੇਰੇ ਕੋਲ ਕੋਈ ਰਾਹੂ ਦੋ ਵਾਲਾ ਟੇਵਾ ਆਵੇ, ਕੋਈ ਕੁੜੀ ਕਹੇ ਕਿ ਜਵਾਈ ਦੇਖਣ, ਮੈਂ ਕਹਿੰਦੀ ਹਾਂ ਦੇਖੋ ਜੀ ਮੇਰੇ ਵੱਲੋਂ ਤੇ ਮਨਾ ਹੈ, ਤੁਸੀਂ ਕਿਸੇ ਹੋਰ ਤੋਂ ਪੁੱਛ ਲਓ। ਹੁਣ ਅਗਲੇ ਦਾ ਵਿਆਹ ਤੇ ਕਿਤੇ ਹੋਣਾ ਹੀ ਹੈ, ਤੁਹਾਡੇ ਜਵਾਬ ਦੇਣ ਨਾਲ ਥੋੜਾ ਨਹੀਂ ਹੋਣਾ। ਰਾਹੂ ਦੋ ਵਰਤੇ ਸਹੁਰੇ, ਰਾਹੂ ਦੋ ਮਤਲਬ ਸਹੁਰਾ, ਸਹੁਰੇ ਪਰਿਵਾਰ, ਤਾਂ ਉਹਦੇ 'ਚ ਪਰੇਸ਼ਾਨੀ ਕਈ ਵਾਰੀ ਆਉਂਦੀ ਵੀ ਹੈ। ਜਿਵੇਂ ਤੁਸੀਂ ਕਿਹਾ ਕਿ ਆਈ ਤੇ ਉਸ ਤੋਂ ਬਾਅਦ ਸਾਡਾ ਨੁਕਸਾਨ ਹੋਇਆ, ਤਾਂ ਦੋਨਾਂ ਦੀ ਜਨਮ ਪੱਤਰੀ ਦੇਖ ਕੇ ਇਹਦੇ ਨੁਕਸਾਨ ਤੋਂ ਜਿਵੇਂ ਚਾਂਦੀ ਦੀ ਗੋਲੀ ਪਾ ਲਓ ਜੀ, ਅਹ ਪੀਲੀ ਦਾਲ ਲੰਗਰ 'ਚ ਦੇ ਦਿਓ ਜੀ, ਹਨਾ, ਏਦਾਂ ਛੋਟੇ ਛੋਟੇ ਉਪਾਅ ਕਰ ਸਕਦੇ, ਪਰ ਨੁਕਸਾਨ ਵੀ ਹੁੰਦਾ ਤੇ ਫਾਇਦਾ ਵੀ ਹੁੰਦਾ। ਜਦੋਂ ਮੁੰਡਾ ਹੁੰਦਾ ਨਾ ਤੇ ਉਦੋਂ ਕੇਤੂ ਕਾਇਮ ਹੁੰਦਾ, ਜਦੋਂ ਕੁੜੀ ਹੁੰਦੀ ਹੈ ਨਾ ਤੇ ਉਦੋਂ ਬੁੱਧ ਕਾਇਮ ਹੁੰਦਾ। ਕਈ ਵਾਰੀ ਆਪਾਂ ਕਹਿੰਦੇ ਹਾਂ ਕਿ ਇਹਦੇ ਆਉਣ ਤੋਂ ਬਾਅਦ ਬਿਜ਼ਨਸ ਵਪਾਰ ਝੰਡੇ ਗੱਡੇ ਗਏ, ਝੰਡਾ ਕੇਤੂ ਹੈ, ਮੁੰਡਾ ਹੈ, ਹਨਾ, ਬੁੱਧ ਬਿਜ਼ਨਸ ਹੈ, ਬੰਦੇ 'ਚ ਬੜੀ ਹਲੀਮੀ ਆ ਜਾਂਦੀ ਹੈ ਜਦੋਂ ਧੀ ਹੁੰਦੀ ਹੈ, ਪਰਿਵਾਰ ਦੇ ਵਿੱਚ ਸ਼ਾਂਤੀ, ਆਪਾਂ ਤਾਂ ਹੀ ਕਹਿੰਦੇ ਹਾਂ, ਤਾਂ ਇਹ ਬੁੱਧ ਕਾਇਮ ਹੋ ਜਾਂਦਾ। ਤਾਂ ਗ੍ਰਹਿ ਕਾਇਮ ਹੁੰਦੇ ਆ, ਆਪਣਾ ਕੰਮ ਕਰਦੇ ਆ, ਇਹਨਾਂ ਦੇ ਆਪਣੇ ਆਪਣੇ ਕੰਮ ਨੇ ਜੀ, ਇਹਨਾਂ ਨੇ ਕਿਸੇ ਦੇ ਕਹੇ ਤੇ ਨਾ ਕਰਨਾ ਤੇ ਨਾ ਕਿਸੇ ਦੇ ਕਹੇ ਤੇ ਹਟਣਾ। ਪਰ ਹਾਂ ਇਹ ਹੈ।
ਰਿਜ਼ਲਟ ਆਪਾਂ ਨੂੰ ਦੇਖ।
ਪਰ ਇਹ ਵੀ ਹੁੰਦਾ ਜਿਵੇਂ ਕੁੜੀ ਪੇਕੇ ਪਰਿਵਾਰ ਸੀ, ਪੇਕੇ ਭਾਗ ਲੱਗੇ ਹੋਏ ਸੀ, ਸਹੁਰੇ ਚਲੀ ਗਈ, ਸਹੁਰਿਆਂ ਦਾ ਕੰਮ ਵੱਧ ਗਿਆ, ਪਿੱਛੇ ਕੰਮ ਘਟ ਗਿਆ, ਐ ਵੀ ਹੁੰਦਾ?
ਇਹ ਇਹ ਇੱਕ ਸੌ ਇੱਕ ਪਰਸੈਂਟ ਹੁੰਦਾ। ਤੁਸੀਂ ਸੱਚ ਜਾਣੋ, ਇਹ ਮੇਰੀ ਬੇਟੀ ਦੀ ਜਨਮ ਪੱਤਰੀ ਹੈਗਾ, ਇਹ ਯੋਗ ਹੁੰਦਾ ਇੱਕ।
ਹੈਗਾ।
ਔਰ ਮੈਂ ਮੈਂ ਦੱਸਦੀ ਹਾਂ, ਇੱਕ ਨਾ ਤਿੰਨ ਗ੍ਰਹਿਾਂ ਦੀ ਯੁਤੀ ਹੁੰਦੀ ਆ, ਸੂਰਜ, ਬੁੱਧ, ਸ਼ੁੱਕਰ।
ਕੀ ਹੁੰਦਾ ਹੈ, ਸਮਝਾਇਓ।
ਜਿਹਦੀ ਵੀ ਜਨਮ ਪੱਤਰੀ ਚ ਹੋਊਗਾ, ਉਹ ਕੁੜੀ ਦੇ ਪੈਰ ਜਦੋਂ ਘਰ ਤੋਂ ਜਾਣਗੇ, ਉਹ ਪਿੱਛੇ ਖਾਲੀ, ਅਗਲਾ ਭਰਨਾ ਸ਼ੁਰੂ ਹੋ ਜਾਊ।
ਸੱਚੀ ਹੋਊਗਾ? ਹੁੰਦਾ?
ਇੱਕ ਸੌ ਇੱਕ ਪਰਸੈਂਟ ਹੁੰਦਾ ਜੀ, ਇੱਕ ਸੌ ਇੱਕ ਪਰਸੈਂਟ ਹੁੰਦਾ। ਇੱਕ ਨਹੀਂ, ਮੈਂ ਤੁਹਾਨੂੰ ਦਸ ਐਗਜ਼ਾਮਪਲ ਦੇ ਸਕਦੀ ਹਾਂ ਇਹਦੀਆਂ, ਤੇ ਤੁਹਾਨੂੰ ਲੋਕ ਵੀ ਦੱਸ ਲੈਣਗੇ ਕਿ ਹਾਂ, ਜਦੋਂ ਦੀ ਸਾਡੀ ਕੁੜੀ ਗਈ ਆ ਤੇ ਉਸ ਤੋਂ ਬਾਅਦ ਸਾਡੇ ਨਹੀਂ। ਤੇ ਇਹਦਾ ਉਪਾਅ ਵੀ ਇੱਕ ਛੋਟਾ ਜਿਹਾ ਵੈਸੇ ਮੈਂ ਦੱਸ ਹੀ ਦਿੰਦੀ ਹਾਂ ਕਿਸੇ ਦੇ, ਚਲੋ ਚੰਗਾ ਹੋ ਜਾਂਦਾ। ਜਦੋਂ ਨਾ ਆਪਣੇ ਰਿਵਾਜ ਹੈ ਇੱਕ ਚੌਲ ਸਿੱਟਣੇ ਪਿੱਛੇ, ਕੁੜੀਆਂ ਜਦੋਂ ਤੁਰਦੀਆਂ ਨਾ, ਅੱਗੇ ਲੋਕ ਕਹਿੰਦੇ ਹੁੰਦੇ ਸੀ ਆਪਣੇ ਪੁਰਾਣੇ ਬਜ਼ੁਰਗ ਕਿ ਧੀ ਨੂੰ ਨਾ ਘਰ ਦੀਆਂ ਦੇਹਲੀਆਂ ਤੋਂ ਤੋਰਨਾ ਚਾਹੀਦਾ, ਤੇ ਜਦੋਂ ਧੀ ਪੈਰ ਪੱਟਦੀ ਆ ਦੇਹਲੀਆਂ, ਜਦੋਂ ਚੌਲ ਸੁੱਟਦੇ ਸੀ ਪਿੱਛੇ, ਹਾਂ, ਉਹ ਮਾਂ ਖੜਦੀ ਆ ਪਕੜ ਕੇ, ਉਹ ਚਾਂਦੀ ਦੀ ਡੱਬੀ 'ਚ ਪਾ ਕੇ ਰੱਖ ਲਓ ਘਰ 'ਚ, ਤੇ ਆਪਣੀ ਧੀ ਦੀ, ਜਵਾਈ ਦੀ, ਆਪਣੇ ਪਰਿਵਾਰ ਨਾਲ ਫੋਟੋ ਜਿੱਥੇ ਪੈਰ ਹੋਣ ਉਹਦੇ, ਉਹ ਘਰ ਦੇ ਬਿਲਕੁਲ ਵੈਸਟ ਦਿਸ਼ਾ 'ਚ ਲਾ ਲਓ, ਧੀ ਉਸੇ ਹੀ ਘਰ ਦੀ ਐਨਰਜੀ ਰਹੂਗੀ ਉੱਥੇ, ਕਿਉਂਕਿ ਘਰ ਦੀ ਧੀ ਹੈ ਨਾ ਉਹ, ਬੁੱਧ ਹੈ, ਤਾਂ ਉਹਦੇ ਨਾਲ ਫਿਰ ਨੁਕਸਾਨ ਨਹੀਂ ਹੋਣਗੇ।
ਜੌ
ਹੁੰਦੇ ਜ਼ਰੂਰ ਨੇ, ਇਹ ਗਰੰਟੀ ਹੈ। ਕਈ ਵਾਰੀ ਬਹੁਤ ਜ਼ਿਆਦਾ ਧੀਆਂ ਘਰ ਤੋਂ ਜਾਂਦੀਆਂ ਨੇ, ਆਪਾਂ ਕਹਿੰਦੇ ਹਾਂ ਭਾਗ ਹੀ ਲੈ ਗਈਆਂ ਨਾਲ।
ਡਰਾਓ ਨਾ।
ਨਹੀਂ ਨਹੀਂ, ਡਰਾਉਣਾ ਕਾਹਤੇ ਆ, ਹੁੰਦਾ ਹੈ ਜੀ, ਇਹ ਇਹ ਹੁੰਦਾ ਹੈ, ਇਹ ਚ ਡਰਾਉਣ ਵਾਲੀ ਗੱਲ ਨਹੀਂ, ਇਹ ਪ੍ਰੈਕਟੀਕਲ ਹੈ ਔਰ ਲੌਜੀਕ ਹੈ, ਲੌਜੀਕ ਨਹੀਂ ਹੈ, ਤੱਥ ਹੈ। ਤੇ ਨਾਲ ਮੈਂ ਤੁਹਾਨੂੰ ਦੇਖੋ ਉਪਾਅ ਵੀ ਦੱਸਤਾ, ਇਹ ਚ ਡਰਨ ਵਾਲੀ ਕਿਹੜੀ ਗੱਲ।
Thanks for watching.